ਇਹ ਤੁਹਾਡੀ ਭੈਣ ਉਹ ਵਿਚਾਰੀ ਪਾਸੇ ਕਰਦੀ।
ਵੀਡੀਓ ਦੇ ਵਿੱਚ ਨਜ਼ਰ ਆ ਰਹੇ ਇਹ ਉਹੀ ਬੰਦੇ ਨੇ ਜੋ ਕਿ ਹੁਣ ਤੋਂ ਕੁਝ ਸਮਾਂ ਪਹਿਲਾਂ ਜਿੰਮ ਦੇ ਵਿੱਚ ਸਰਪੰਚ ਗੁਰਬਾਜ ਸਿੰਘ ਹੋਰਾਂ ਦੇ ਨਾਲ ਜਿੰਮ ਲਗਾ ਰਹੇ ਸਨ, ਜਿਸ ਦੌਰਾਨ ਡੋਲੀ ਬਣਾਉਣ ਦੇ ਚੱਕਰ ਵਿੱਚ ਜਿੰਮ ਲਗਾਉਂਦੇ ਹੋਏ ਸਰਪੰਚ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਫਿਰ ਤੱਤੇ ਹੋਏ ਬੰਦੇ ਬੰਦੂਕਾਂ ਲੈ ਕੇ ਸਰਪੰਚ ਦੇ ਘਰ ਪਹੁੰਚ ਗਏ ਤੇ ਫਿਰ ਸਰਪੰਚ ਗੁਰਬਾਜ ਸਿੰਘ ਹੋਰਾਂ ਦੀ ਭਰਜਾਈ ਅਤੇ ਇੱਕ ਬੇਜ਼ੁਬਾਨ ਜਾਨਵਰ ਦੇ ਗੋਲੀਆਂ ਮਾਰੀਆਂ, ਜਿਸ ਤੋਂ ਬਾਅਦ ਪੂਰੇ ਪਿੰਡ ਵਿੱਚ ਹਾਹਾਕਾਰ ਮਚ ਗਈ।
ਉਹ ਵੀ ਪਵਾ ਲੈਨੇ।
ਆਵੇ ਆ ਕੈਮਰੇ 'ਚ ਆਈ ਫੜ।
ਚਾਰ ਜਣੇ ਉਹ ਬੁੱਢਾ ਜਿਹਾ ਮਗਰ ਆਵੇ ਬੁੱਢਾ ਮਗਰੋਂ ਆਉਣ ਡਿਆ ਆਵੇ। ਆਏ ਬੁੱਢਾ, ਇਹੋ ਬੁੱਢਾ ਸਾਨੂੰ ਮੋਟਰ ਤੇ ਮਿਲਿਆ ਨੀ, ਗਾਸਾ ਫੜਿਆ ਇਹੋ ਹੀ। ਕੀਪੇ ਦਾ ਪਿਓ ਹੀ ਇਹ। ਆਵੇ ਚਾਰ ਆਵੇ।
ਇਹ ਤੁਹਾਡੀ ਭੈਣ ਉਹ ਵਿਚਾਰੀ ਪਾਸੇ ਕਰਦੀ।
ਮੇਰਾ ਨਾਂ ਗੁਰਬਾਜ ਸਿੰਘ ਹੈ ਜੀ, ਮੈਂ ਦੋਦੇ ਦੋਦੇ ਮੇਰਾ ਪਿੰਡ ਹੈ, ਦੋਦੇ ਦਾ ਮੌਜੂਦਾ ਸਰਪੰਚ ਹੈ ਜੀ ਮੈਂ।
ਹਾਂਜੀ, ਇੱਕ ਜਿਹੜੀ ਗੋਲੀ ਚੱਲੀ ਆ ਤੁਹਾਡੇ ਘਰ, ਕੀ ਹੋਇਆ ਵਾਕਿਆ ਸਾਰਾ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਨਾ ਅੱਠ ਵਜੇ ਜਿੰਮ ਗਿਆ ਜੀ ਦਿਨੇ, ਅੱਠ ਵਜੇ ਜਿੰਮ ਗਿਆ ਅਤੇ ਅੱਠ ਤੋਂ ਜਿੰਮ ਲਾ ਕੇ ਮੈਂ ਤੁਰਨ ਲੱਗਾ ਨੌ ਸਾਢੇ ਨੌ ਦੇ ਵਿੱਚ। ਇਹ ਮੁੰਡਾ ਜਸਪਾਲ ਸਿੰਘ ਉੱਥੇ ਜਿੰਮ 'ਚ ਆ ਗਿਆ। ਇਹਦੇ ਨਾਲ ਸਾਡੀ ਕੋਈ ਨੋਰਮਲ ਤੂੰ ਤੂੰ ਮੈਂ ਮੈਂ ਹੋਈ ਹੈ ਅਤੇ ਉਦੋਂ ਬਾਅਦ ਆ ਸਾਨੂੰ ਜਿੰਮ ਕੋਚ ਨੇ ਦੋਵਾਂ ਨੂੰ ਘਰ ਨੂੰ ਘੱਲਤਾ। ਅਤੇ ਰਸਤੇ 'ਚ ਜਦੋਂ ਮੈਂ ਆ ਰਿਹਾ ਇਹਦਾ ਫਾਦਰ ਉਹ ਅੱਗੋਂ ਮਿਲੇ ਸਾਨੂੰ ਅਤੇ ਉਹਨਾਂ ਨੇ ਸਾਨੂੰ ਦੋਵਾਂ ਨੂੰ ਡਾਂਟ ਕੇ ਅਤੇ ਘਰੋਂ ਘਰੀ ਘੱਲਤਾ। ਕੋਈ ਏਡੀ ਵੱਡਾ ਇਸ਼ੂ ਬਣਿਆ ਨਹੀਂ ਜੀ। ਅਤੇ ਮੈਂ ਘਰ ਆ ਗਿਆ ਜੀ। ਘਰ ਆਣ ਕੇ ਪਾਣੀ ਪੀਤਾ ਅਤੇ ਦਸ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਇਹ ਸਾਡੇ ਘਰ 'ਤੇ ਹੱਲਾ ਬੋਲਤਾ ਜਾਣ।
ਕੌਣ ਕੌਣ ਬੰਦੇ ਆਏ ਤੇ ਕੀ ਕੀ ਨਾਂ ਉਹਨਾਂ ਦਾ?
ਇਹ ਜੀ ਸੁਖਪਾ ਜਸਪਾਲ ਸਿੰਘ ਅਤੇ ਰਜਿੰਦਰ ਸਿੰਘ ਬਾਦਸ਼ਾਹ ਅਤੇ ਇੱਕ ਮਿੰਟ, ਕੀ ਨਾਮ ਉਹਦਾ? ਸਰਜੀਤ ਸਿੰਘ, ਜਸਪਾਲ ਸਿੰਘ ਅਤੇ ਰਜਿੰਦਰ ਸਿੰਘ ਬਾਦਸ਼ਾਹ। ਅਤੇ ਇਹਨਾਂ ਤਿੰਨਾਂ ਨੇ ਆਣ ਕੇ ਗਰਾਊਂਡ ਦੇ ਵਿੱਚ ਗੱਡੀ ਡੱਕ ਕੇ ਸਾਡੇ ਘਰ ਨੂੰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ।
ਅੱਛਾ, ਕਿੰਨੇ ਜਿਹੜੇ ਫਾਇਰ ਕੀਤੇ ਗਏ ਆ ਤੇ ਕਿੰਨਾ ਕਿਸੇ ਤੁਹਾਡੇ ਪਰਿਵਾਰ ਮੈਂਬਰ ਦੇ ਕੋਈ ਗੋਲੀ ਵੀ ਲੱਗੀ?
ਹਾਂਜੀ, ਇਹਨਾਂ ਨੇ ਪੈਂਤੀ ਤੋਂ ਚਾਲੀ ਫਾਇਰ ਕੀਤੇ ਆ ਜੀ ਸਾਡੇ ਘਰ ਨੂੰ। ਪਹਿਲਾਂ ਗਰਾਊਂਡ 'ਚੋਂ ਕੀਤੇ ਆ, ਫਿਰ ਆਣ ਕੇ ਸਾਡੇ ਘਰ ਨੂੰ ਗਲੀ ਆਉਂਦੀ ਰਸਤਾ, ਉਹ ਉੱਥੇ ਕੀਤੇ ਆ ਜੀ। ਅਤੇ ਇੱਕ ਮੇਰੇ ਭਰਜਾਈ ਆ ਗੁਰਭੇਜ ਸਿੰਘ ਦੇ ਘਰ ਤੋਂ, ਉਹਦੇ ਇੱਥੇ ਨੱਕ 'ਤੇ ਗੋਲੀ ਵੱਜੀ ਆ, ਮੂੰਹ ਬੁੱਲ ਦੰਦਾਂ 'ਤੇ ਅਤੇ ਚਬਾੜੇ 'ਚ ਲੱਗੀ ਆ ਜੀ। ਅਤੇ ਇੱਕ ਮੇਰਾ ਪਾਲਤੂ ਕੁੱਤਾ ਸੀ ਜੀ, ਤਿੰਨ ਕੁੱਤੇ ਸੀ, ਉਹਨਾਂ ਦੇ ਵਿੱਚੋਂ ਇੱਕ ਦੇ ਗੋਲੀ ਲੱਗੀ ਹੈ, ਇੱਕ ਦੇ ਦੋ ਰਾਉਂਡ ਲੱਗੇ ਆ ਜੀ।
ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਦੇਖੋ, ਦੋ ਲੜਕੇ ਨੇ ਅ, ਜਰਨੈਲ ਸਿੰਘ ਤੇ ਗੁਰਬਾਜ ਸਿੰਘ। ਇਹ ਜਿਮ ਦੀ ਟ੍ਰੇਨਿੰਗ ਕਰਦੇ ਸੀ, ਆਪਸ ਵਿੱਚ ਚੰਗੇ ਦੋਸਤ ਸੀ। ਉੱਥੋਂ ਜਿਮ ਲਾਉਣ ਤੋਂ ਵੀ ਇਹ ਐਕਸਰਸਾਈਜ਼ ਪਹਿਲਾਂ ਮੈਂ ਕਰਨੀ ਆ, ਦੂਜਾ ਕਹਿੰਦਾ ਨਹੀਂ ਮੈਂ ਕਰਨੀ ਆ। ਇਸ ਗੱਲੋਂ ਪਹਿਲਾਂ ਉਹਨਾਂ ਦਾ ਜਿਮ ਦੇ ਵਿੱਚ ਝਗੜਾ ਹੋਇਆ। ਉਹ ਜਿਮ ਜਿਹੜਾ ਟ੍ਰੇਨਰ ਆ, ਉਹਨਾਂ ਨੇ ਇਹਨਾਂ ਦਾ ਛੱਡ ਛੜਈਆ ਕਰਵਾਤਾ। ਉਸ ਤੋਂ ਬਾਅਦ ਜਿਹੜਾ ਜਰਨੈਲ ਸਿੰਘ ਆ, ਜਰਨੈਲ ਸਿੰਘ ਖੁਦ ਨਾਲ ਆਪਣਾ ਚਾਚਾ ਤੇ ਆਪਣੇ ਫਾਦਰ ਨੂੰ ਲੈ ਕੇ ਤੇ ਉਹਦੇ ਗੁਰਬਾਜ ਦੇ ਘਰ ਦੇ ਬਾਹਰ ਉਹਨਾਂ ਨੇ ਗੋਲੀਆਂ ਚਲਾਤੀਆਂ। ਜਿਹੜੀ ਇੱਕ ਲੇਡੀ ਨੂੰ ਗੋਲੀ ਲੱਗੀ ਹੈ, amritsar ਦਾਖਲ ਹੈ, ਉਹਨਾਂ ਦਾ ਜਿਹੜਾ ਆਪਰੇਸ਼ਨ ਹੋ ਗਿਆ। ਉਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਜਿਹੜੇ ਉਹ ਤਿੰਨ ਹੀ ਅ, ਹੈਗੇ ਨੇ, ਜਰਨੈਲ ਸਿੰਘ, ਰਜਿੰਦਰ ਸਿੰਘ ਤੇ ਉਹਦਾ ਜਰਨੈਲ ਸਿੰਘ ਦਾ ਫਾਦਰ, ਉਹਨਾਂ ਤੇ ਕੇਸ ਜਿਹੜਾ ਅੰਡਰ ਸੈਕਸ਼ਨ ਜਿਹੜੀ ਪੁਰਾਣੀ ਤਿੰਨ ਸੌ ਸੱਤ ਆ, ਉਹ ਦਰਜ ਰਜਿਸਟਰ ਕਰ ਲਿਆ ਤੇ ਉਹਦੀ ਇਨਵੈਸਟੀਗੇਸ਼ਨ ਕਰ ਕੀਤੀ।
ਸਰ, ਉਹਨਾਂ ਦਾ ਕਹਿਣਾ ਇੱਕ ਜਾਨਵਰ ਡੌਗ ਨੂੰ ਵੀ ਗੋਲੀ ਲੱਗੀ ਉਹਨਾਂ ਵੱਲੋਂ।
ਹਾਂਜੀ ਹਾਂਜੀ ਬਿਲਕੁਲ ਜੀ, ਇੱਕ ਕੁੱਤੇ ਦੀ ਵੀ ਮੌਤ ਹੋਈ ਹੈ। ਉਹਦੇ ਜੋ ਰੈਲੇਵੈਂਟ ਸੈਕਸ਼ਨ ਆ, ਉਹਨਾਂ ਦੇ ਵਿੱਚ ਜਿਹੜਾ ਪਰਚਾ ਦਰਜ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮਾਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। Haqeeqat TV Punjabi ਲਈ ਤਰਨਤਾਰਨ ਤੋਂ ਕਮਲਜੀਤ ਸਿੰਘ ਦੀ ਰਿਪੋਰਟ।